ਕਿਸ ਨੂੰ ਮਿਲਣ ਪਹੁੰਚੇ ਜੀ, ਕੀ ਹੋਇਆ ਜਿਹੜਾ ਹੁਣ?
ਐਸੇ ਮੇਰਾ ਨਾਮ ਮੰਗਾ ਸਿੰਘ ਹੈ ਜੀ। ਮੈਂ ਕੇਜਰੀਵਾਲ ਸਾਹਿਬ ਨੂੰ ਪਹੁੰਚਣਾ ਪਹੁੰਚਣ ਮੌਕੇ ਸੀਗੇ ਜੀ, ਜੋ ਕਿ ਮੇਰਾ ਪਚੱਤਰ ਪਰਸੈਂਟ ਮੈਂ ਹੈਂਡੀਕੈਪ ਹਾਂ ਜੀ, ਜੋ ਕਿ ਮੈਂ ਸਿਲੰਡਰ ਲੀਕ ਹੋ ਕੇ ਕਰਨਾ ਮੈਂ ਸੜ ਗਿਆ ਸੀਗਾ। ਅੱਜ ਤੱਕ ਕੋਈ ਵੀ ਮੈਨੂੰ ਸਰਕਾਰਾਂ ਤੋਂ ਕੋਈ ਵੀ ਮੈਨੂੰ ਸਹਾਇਤਾ ਨਹੀਂ ਮਿਲੀ। ਜਦੋਂ ਵੀ ਮੈਂ ਕੇਜਰੀਵਾਲ ਸਾਹਿਬ ਨੂੰ ਪਹੁੰਚਣ ਲੱਗਿਆ ਤਾਂ ਮੁਲਾਜ਼ਮਾਂ ਨੇ ਮੇਰੇ ਨਾਲ ਅਰਜੀ ਫੜ ਕੇ ਸਾਡੇ ਚਾਰਾਂ ਦੀਆਂ ਜੀ ਤੇ ਸਾਡੇ ਨਾਲ ਪਾੜ ਦਿੱਤੀਆਂ ਗਈਆਂ।
ਕੀ ਕੀ ਮੰਗਿਆ ਤੁਹਾਡੇ?
ਸਾਡੀ ਇਹ ਜੀ ਹੈਂਡੀ ਮੈਂ ਹੈਂਡੀਕੈਪਟ ਜੀ, ਮੈਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਮਾਲੀ ਸਹਾਇਤਾ ਦਿੱਤੀ ਜਾਵੇ ਜੀ।
ਕਿੰਨਾ ਪੜ੍ਹੇ ਲਿਖੇ ਹੋ?
ਮੈਂ ਜੀ ਬੀਏ ਕੀਤੀ ਹੋਈ ਸਰ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਸ੍ਰੀ ਮੁਕਤਸਰ ਸਾਹਿਬ ਜੀ। ਵੀਰ ਜੀ, ਮੇਰੀ ਮੰਗ ਇਹ ਆ ਵੀਰ ਜੀ, ਮੈਨੂੰ ਕੋਈ ਸਹਾਇਤਾ ਦਿੱਤੀ ਜਾਵੇ ਜੀ। ਠੀਕ ਹੈ, ਮੇਰੇ ਦੋਨੇ ਅੰਗ ਮਰੇ ਹੋਏ ਆ ਜੀ।
ਉਹਨੂੰ ਦੇ ਐਮਐਲਏ
ਤੇ ਵੀਰ ਬਣ ਕੇ ਸਾਨੂੰ ਕੋਈ ਮਿਲਾਉਂਦੇ ਨਹੀਂ ਗਏ। ਅਸੀਂ ਕਦੇ ਕਿਤੇ ਕੋਲ ਜਾਈਦਾ, ਸਾਨੂੰ ਧੱਕੇ ਮਾਰਦੇ ਆ ਜੀ, ਸਾਡੀ ਸੁਣਾਈ ਨਹੀਂ ਹੁੰਦੀ ਜੀ।
ਹੁਣ ਇੱਥੇ ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਹੀ ਆ, ਸਾਡੇ ਮੰਗੇ ਨਾਲ ਧੱਕਾ ਹੋਇਆ ਜੀ, ਸਾਡੇ ਫਾਰਮ ਪਾਰੇ ਗਏ ਆ ਜੀ।
ਚਾਰ ਜਣਿਆਂ ਦੇ?
ਚਾਰ ਜਣੇ ਆ ਜੀ ਆਪੇ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੈ ਜੀ, ਇੱਕ ਤਾਂ ਮੇਰਾ ਮਕਾਨ ਨਹੀਂ ਪੈਂਦਾ ਪਿਆ ਜੀ, ਬਹੁਤ ਭੱਜ ਭੱਜ ਤੇ ਮਕਾਨ ਨਹੀਂ ਪੈਂਦਾ ਜੀ। ਕਿਹਨੂੰ ਬੁਲਾਈਦਾ ਉਹ ਘਰੇ ਨਹੀਂ ਆਉਂਦਾ ਜੀ। ਮੇਰਾ ਮੁੱਕਾ ਵੇਖਿਆ ਜਾਵੇ ਜੀ। ਆਜ ਮੇਰੀ ਬੇਨਤੀ ਆ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ, ਕੀ ਨਾਮ ਆ?
ਨਾਮ ਪ੍ਰਿੰਸ ਸੀ।
ਕੀ ਮਸਲਾ ਸੀਗਾ?
ਮਸਲਾ ਇਹ, ਅਸੀਂ ਅੰਗੀ ਨੇ ਚਾਰ ਜਣੇ ਅੰਗੀ ਨੇ ਆਏ ਸੀ ਇੱਥੇ, ਅਸੀਂ ਮੰਗ ਰੱਖਣੀ ਸੀ ਉਹਨਾਂ ਕੋਲੇ, ਤਾਂ ਅਸੀਂ ਅਰਜ਼ੀ ਫੜਾਈ ਹੈ, ਸਾਡੀ ਅਰਜ਼ੀ ਪਾੜੀ ਗਈ ਹੈ ਇੱਥੇ। ਅਸੀਂ ਕਹਿੰਦੇ ਚੱਲ ਮੁੱਖ ਮੰਤਰੀ ਸਾਹਿਬ ਆਉਣਗੇ, ਦਿੱਲੀ ਦੇ ਸੀਐਮ ਸਾਹਿਬ, ਤਾਂ ਸਾਡੀ ਅਰਜ਼ੀਆਂ ਫੜ ਕੇ ਕਹਿੰਦੇ ਵਿਖਾਇਆ ਹੀ, ਉਹਨਾਂ ਨੇ ਅਰਜ਼ੀਆਂ ਪਾੜਤੀ ਜੀ। ਤਾਂ ਅਸੀਂ ਸਾਡੀ ਮੰਗ ਐਵੇਂ ਹੈ ਜੀ, ਮੈਂ ਅੰਗੀ ਨਹੀਂ, ਮੈਨੂੰ ਕੋਈ ਸਹਾਇਤਾ ਦਿੱਤੀ ਜਾਵੇ ਮਾਲੀ ਕੋਈ, ਤਾਂ ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ, ਕੋਈ ਗੌਰ ਨਹੀਂ ਕੀਤੀ, ਬਸ ਕੋਈ ਐਮਐਲਏ ਸੁਣਾਈ ਨਹੀਂ ਕਰਦਾ ਜੀ ਇਹਨਾਂ ਦਾ। ਜਿੱਥੇ ਜਾਈਦੇ ਆ ਜੀ, ਕੋਈ ਨਾ ਚਾਹ ਪਾਣੀ ਪੁੱਛਦੇ, ਕੁਝ ਵੀ ਨਹੀਂ ਪੁੱਛਦੇ ਜੀ। ਇਹਦਾ ਕਹਿੰਦੇ ਬਸ ਤੋੜੋ ਤੁਸੀਂ, ਅਸੀਂ ਕਰ ਦਾਂਗੇ ਹੱਲ ਕੋਈ।
ਕਿੱਦਾਂ ਦਾ ਵਰਤਾਓ ਕੀਤਾ ਗਿਆ ਤੁਹਾਡੇ ਨਾਲ?
ਬਾਬਾ ਬਾਬਾ ਕੀਤਾ ਜੀ, ਇੱਥੇ ਮਸੀਤ ਰੋਡ ਤੇ ਕੀਤਾ ਗਾਂ ਸਾਡੇ ਉੱਥੇ ਅਰਜ਼ੀਆਂ ਫੜੀ ਗਈ ਇਹਨਾਂ ਤੋਂ, ਤਾਂ ਸਾਡੀ ਅਰਜ਼ੀਆਂ ਪਾੜਤੀ ਜੀ ਇਹਨਾਂ ਨੇ।
ਮੰਗ ਕੀ ਕਰਦੇ?
ਮੰਗ ਇਹ ਬਾ ਮੈਂ ਕੋਈ ਕੰਮਕਾਰ ਵਾਸਤੇ ਮੰਗ ਮੰਗਦਾ ਹੀ ਇਹਨਾਂ ਤੋਂ, ਕੋਈ ਬਹਿ ਕੇ ਕੰਮ ਕਰ ਲਈ ਹੈਂਡੀਕੈਪ ਦਾ, ਹੋਰ ਕੰਮ ਤਾਂ ਸਾਡੇ ਤੋਂ ਹੁੰਦਾ ਹੀ ਨਹੀਂ ਕੋਈ।
ਕਿੰਨੇ ਪਰਸੈਂਟ ਹੈਂਡੀਕੈਪ ਹੋ ਤੁਸੀਂ?
ਸੱਤਰ ਹੀ ਸੱਤਰ।